ਕਹਿੰਦੇ ਮਾਲਵੇ ਦੇ ਇਲਾਕੇ 'ਚ ਗੁਰੂ ਸਾਹਿਬਾਨ ਜਦੋਂ ਪ੍ਰਚਾਰ ਕਰ ਰਹੇ ਸੀਗੇ ਤਾਂ ਉਹ ਅਨੰਦਪੁਰ ਸਾਹਿਬ ਤੋਂ ਚੱਲ ਕੇ ਪਹਿਲਾਂ ਢਿਲਵਾਂ ਸਥਾਨ ਪਹੁੰਚੇ ਤੇ ਢਿਲਵਾਂ ਤੋਂ ਹੁੰਦੇ ਹੋਏ ਉਹ ਇਸ ਪਿੰਡ ਪੰਧੇਰ ਪਹੁੰਚੇ। ਉਹਨਾਂ ਨਾਲ ਉਹਨਾਂ ਦਾ ਪਰਿਵਾਰ ਤੇ ਕਾਫੀ ਜ਼ਿਆਦਾ ਸੰਗਤਾਂ ਵੀ ਸੀਗੀਆਂ। ਆਪਾਂ ਆ ਗਏ ਸੀ Gurdwara sahib ਪੰਧੇਰ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ Gurdwara sahib.
ਉਹ ਬੱਸ ਗਾੜੀ ਪਾਪਾ, ਉਹ ਦੇਖੋ ਬੱਸ।
ਹੈਂ, ਨਾਲ ਫਤਿਹ ਵੀ ਆਇਆ।
ਬੱਸ। ਉਹ ਬੱਸ ਦੇਖੋ ਬੱਸ।
ਜੋਤ ਖੋਲ ਚੱਲਦੀ ਹੈ, ਉੱਥੇ ਖੰਡਾ ਸਾਪਿਆ ਹੋਇਆ। Gurdwara sahib ਦਾ ਨਿਸ਼ਾਨ ਸਾਹਿਬ ਦੇਖੋ, ਕਾਫੀ ਜ਼ਿਆਦਾ ਉੱਚਾ ਹੈਗਾ। ਇਹ ਜੋ ਤੁਸੀਂ Gurdwara sahib ਵੇਖਿਆ, ਇਹ ਨੌਵੀਂ ਪਾਤਸ਼ਾਹੀ ਦਾ Gurdwara sahib ਹੈਗਾ। ਕਹਿੰਦੇ ਮਾਲਵੇ ਦੇ ਇਲਾਕੇ 'ਚ ਗੁਰੂ ਸਾਹਿਬਾਨ ਜਦੋਂ ਪ੍ਰਚਾਰ ਕਰ ਰਹੇ ਸੀਗੇ ਤਾਂ ਉਹ ਅਨੰਦਪੁਰ ਸਾਹਿਬ ਤੋਂ ਚੱਲ ਕੇ ਪਹਿਲਾਂ ਢਿਲਵਾਂ ਸਥਾਨ ਪਹੁੰਚੇ ਤੇ ਢਿਲਵਾਂ ਤੋਂ ਹੁੰਦੇ ਹੋਏ ਉਹ ਇਸ ਪਿੰਡ ਪੰਧੇਰ ਪਹੁੰਚੇ। ਉਹਨਾਂ ਨਾਲ ਉਹਨਾਂ ਦਾ ਪਰਿਵਾਰ ਤੇ ਕਾਫੀ ਜ਼ਿਆਦਾ ਸੰਗਤਾਂ ਵੀ ਸੀਗੀਆਂ ਤੇ ਸੰਗਤਾਂ ਨੇ ਇਹ ਪਿੰਡ 'ਚ ਆ ਕੇ ਸੱਥ 'ਚ ਕੁਝ ਬੰਦੇ ਬੈਠੇ ਸੀਗੇ ਤੇ ਸੰਗਤਾਂ ਨੇ ਉਹਨਾਂ ਨੂੰ ਪੁੱਛ ਕਿਹਾ ਵੀ ਤੁਹਾਡੇ ਨਗਰ 'ਚ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਨੇਗੇ, ਵੀ ਇਹਨਾਂ ਨੇ ਰਾਤ ਬਿਤਾਉਣੀ ਹੈ, ਵੀ ਕੋਈ ਜਗ੍ਹਾ ਦੱਸੀ ਜਾਵੇ। ਤੇ ਫਿਰ ਉਸ ਤੋਂ ਬਾਅਦ ਲੋਕਾਂ ਨੇ, ਸੰਗਤ ਨੇ ਇਹ ਜਗ੍ਹਾ ਦਾ ਪ੍ਰਬੰਧ ਕੀਤਾ ਜਿੱਥੇ Gurdwara sahib ਬਣਿਆ ਹੋਇਆ ਹੈਗਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਵੀ ਇਹ ਜਗ੍ਹਾ ਨੂੰ ਭਾਗ ਲੱਗਿਆ ਕਰਨਗੇ ਤੇ ਇੱਥੇ ਬਹੁਤ ਸਾਰੀ ਸੰਗਤ ਆਇਆ ਕਰੂਗੀ। ਇੱਥੇ ਆ ਕੇ ਇੱਕ ਅਲੱਗ ਹੀ ਐਨਰਜੀ ਜੀ ਫੀਲ ਹੁੰਦੀ ਹੈਗੀ ਤੇ ਆਈ ਵਾਰ ਇੱਦਾਂ ਹੁੰਦਾ ਹੈਗਾ, ਸਕੂਨ ਆ ਜਾਂਦਾ ਉਰੇ ਆ ਕੇ, ਇਸ Gurdwara sahib ਆ ਕੇ। ਤੇ ਬਾਕੀ ਜਿਹੜੀ ਇਹ Gurdwara sahib ਦੀ ਤੁਸੀਂ ਇਮਾਰਤ ਵੇਖੀ ਹੈ, ਇਹ ਇਹਨੂੰ ਥੋੜ੍ਹਾ ਟਾਈਮ ਹੀ ਹੋਇਆ ਬਣੇ ਨੂੰ, ਤੇ ਜਿਹੜੀ ਪੁਰਾਣੀ ਇਮਾਰਤ ਸੀਗੀ ਤੇ ਉਹ ਤਾਂ ਮੇਰੀ ਸੁਰਤ ਤੋਂ ਪਹਿਲਾਂ ਦੀ ਹੈ, ਪਹਿਲਾਂ ਬਣੀ ਹੋਈ ਸੀਗੀ। ਤੇ ਬਾਕੀ ਜੇ ਵਲੌਗ ਵਧੀਆ ਲੱਗਾ ਤਾਂ ਬਣੇ ਰਹੋ, ਬਾਕੀ ਇੱਦਾਂ ਹੀ ਤੁਹਾਨੂੰ ਇਤਿਹਾਸਕ ਜਗ੍ਹਾ ਦਿਖਾਉਂਦੇ ਰਹਾਂਗੇ ਤੇ ਉਹਨਾਂ ਬਾਰੇ ਦੱਸਦੇ ਰਹਾਂਗੇ। ਆਪਾਂ ਆ ਗਏ ਸੀ ਆਪਣੇ ਖੇਤ, ਨਾਲ ਮੰਮੀ ਤੇ ਗੁਰਫਤਿਹ ਆ ਗਏ। ਕਹਿੰਦੇ ਜੀਰੀ ਦੇਖ ਕੇ ਆਉਣੀ ਹੈਗੀ ਵੀ ਕੈ ਇੱਕ ਦਿਨਾਂ ਨੂੰ ਵੱਢਣ ਵਾਲੀ ਹੋ ਜੂਗੀ। ਆ ਆਪਣੇ ਨਾਲ ਸੀ ਜਿਹੜੀ, ਇਹ ਤਾਂ ਵੜਤੀ, ਇਹ ਬੀ ਹੋਰ ਸੀਗਾ, ਆਪਣੇ ਵਾਲੀ ਪੀਲੀ ਊਸ ਹੈਗੀ। ਪੀਲੀ ਊਸਾ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੈ ਜਾਂਦੀ ਹੈ, ਬਸ ਇਹ ਗੱਲ ਹੈਗੀ।
ਪਾਪਾ, ਪਾਪਾ ਇੱਕ ਗੱਲ ਸੁਣੋ।
ਆ ਵੀ ਹੋ ਅੱਡ ਵੀ ਆ, ਕੋਈ ਹੋਰ ਵੀ ਹੈਗਾ ਇੱਧਰਲੀ ਇਹਨਾਂ ਦੀ ਚਾਚੇ ਕੀ।
ਪਾਪਾ, ਇੱਕ ਗੱਲ ਸੁਣੋ। ਪਾਪਾ, ਆਏ ਕਹਿਣਾ ਹੈ ਨਾ, ਨਾ ਮੈਂ ਥੋੜਾ ਸਾ ਬਲਾਕ ਤੁਹਾਡਾ ਦੇਖਿਆ ਨਹੀਂ ਸੀ, ਥੋੜਾ ਕੁ ਰਹਿ ਗਿਆ ਸੀ ਬਲਾਕ ਤੋਂ ਵਾਲੀ ਵਾਲਾ, ਹੁਣ ਇੱਕ ਟੁੱਕਾ ਰਹਿ ਗਿਆ ਸੀ।
ਹਾਂਜੀ, ਅੱਛਾ, ਜਿੱਦੇ ਜੀਰੀ ਵਢਾਈ ਵੜਾਏਗਾ ਨਾਲ?
ਮੈਂ ਸਕੂਲ ਜਾਊਂਗਾ, ਸਕੂਲ ਜਾਊਂਗਾ।
ਹੈਂ, ਸਕੂਲ ਜਾਏਗਾ, ਠੀਕ ਹੈ। ਮੰਮੀ ਲਿਫਾਫਾ ਲੈ ਆਈ, ਕਹਿੰਦੀ ਭਰਿੰਡੀਆਂ ਲੈ ਕੇ ਆਉਂਗੀ।
ਹੁਣ
ਦੇਖ ਕੇ ਭਰਿੰਡੀਆਂ ਤਾਂ ਸਾਰੀਆਂ ਪੱਕੀਆਂ ਪਈਆਂ ਨੇ।
ਹਾਂ,
ਮੰਮੀ ਐ ਲਿਫਾਫਾ ਲੈ ਕੇ ਆਈ ਸੀ, ਭਰ ਕੇ ਲਿਆਉਂਗੀ। ਇੱਕ ਦੋ ਕੀ ਮਿਲਣਗੀਆਂ, ਦੋ ਤਿੰਨ, ਦੋ ਤਿੰਨ ਹੀ ਮਿਲਣਗੀਆਂ।
ਆ ਚੱਕ ਲਗਾ ਗੋਦੀ ਗੋਦੀ
ਕੀ ਗੋਦੀ ਚ? ਗੋਦੀ ਪੁੱਤ ਤੂੰ ਇੱਥੇ ਵੀ ਗੋਦੀ ਭਾਲਦਾ ਖੇਤ ਚ।
ਤੱਕ ਗਿਆ।
ਨਹੀਂ ਤਾਂ ਸਾਨੂੰ ਸਾਰੀ ਵੱਟ ਤੇ ਲਾ
ਆਈ ਤੇ ਵੀ ਸਾਰੀਆਂ ਪੱਕੀਆਂ ਨੇ। ਆਹ ਹੈਗੀਆਂ ਨੇ ਤੇ ਭਰਿੰਡੀਆਂ ਮੰਮੀ, ਇਹ ਤੇ ਹੈਗੀਆਂ ਨੇ।
ਤੋੜ ਦੀ ਆ ਵੀ ਤੋੜ ਵੀ ਬਣ ਜੂਗਾ ਹੁਣ।
ਆਹ ਦੇਖ ਲੈ, ਉਹ ਤਾਂ ਸਾਰੀਆਂ ਪੱਕੀਆਂ ਪਈਆਂ ਨੇ ਉਧਰਲੇ ਤੇ। ਮਿਲ ਜਾਣਗੀਆਂ ਚੱਲ ਸਬਜ਼ੀ ਜੋਗਰੀਆਂ ਆਪਾਂ ਨੂੰ। ਖਾਏਗਾ ਫਤਿਹ ਭਿੰਡੀ ਦੀ?
ਹਾਂ,
ਸਵਾਦ ਲੱਗਦੀ ਤੈਨੂੰ? ਮੈਨੂੰ ਵੀ ਬਹੁਤ ਟੇਸਟੀ ਲੱਗਦੀ ਹੈ।
ਪਹਿਲਾਂ ਪੱਟਣੀਆਂ ਪੈਣਗੀਆਂ।
ਪੱਟ ਦਾਂਗੇ ਇਹਦਾ, ਕਿਆ ਮਿਲ ਗਈਆਂ।
ਕਾਇ ਮਿਲਣੀ ਤਾਂ ਭਾਈ ਫੇਲ ਹੈ ਕੰਮ।
ਐ ਤੇ ਹੈ ਨਹੀਂ ਆ ਦੇ, ਇਹ ਹੋਈਆਂ ਹੀ ਨਹੀਂ, ਪਤਾ ਨਹੀਂ ਕੀ ਗੱਲ ਹੈ। ਸਾਰੀ ਵੱਟ ਤੇ ਬੀਜੀਆਂ ਸੀ ਉਹ ਧੁਰ ਤੱਕ। ਆਹੀ ਹੋਏ ਨੇ ਸੇ ਸੱਤ ਕਬੂਜੇ ਜੇ। ਐ ਤੇ ਕੀ ਕਹਿੰਦੇ ਜੀਰੀਆਂ ਘੱਟ ਨਿਕਲ ਰਹੀਆਂ ਨੇ, ਥੋ ਥੂਤ ਜ਼ਿਆਦਾ ਹੈਗੀ।
ਓਏ
ਤੇ ਵੈਸੇ ਆਪਣੇ ਵਾਲੇ ਚ ਵੀ ਹੈਗੀ ਤਾਂ ਹੈਗੀ ਹੈ, ਪਰ ਇੰਨੀ ਜ਼ਿਆਦਾ ਨਹੀਂ ਹੈਗੀ, ਠੀਕ ਹੈਗੀ। ਦਾਣੇ ਵਧੀਆ ਨੇਗੇ, ਬਾਕੀ ਜੋਖੇ ਤੋਂ ਪਤਾ ਲੱਗੂ ਨਾ।
ਉੱਥੋਂ ਤੱਕ ਗੜਾ ਕੱਢਾਂਗੇ।
ਭੱਜ ਲੈ ਭੱਜ ਲੈ ਭੱਜ ਲੈ। ਹੁਣ ਇੱਧਰ ਨੂੰ ਆ ਜਾ ਭੱਜ ਕੇ, ਇੱਧਰ ਨੂੰ ਆ ਜਾ ਭੱਜ ਕੇ। ਹੈਂ, ਮੁੜ ਜਾ ਮੁੜ ਜਾ ਮੁੜ ਜਾ ਮੁੜ ਜਾ। ਇੱਥੋਂ ਜੇ ਪੱਕੀਆਂ ਪੱਕੀਆਂ ਫਸਲਾਂ 'ਚ ਕੋਠਾ ਕਿੰਨਾ ਸੋਹਣਾ ਲੱਗਦਾ ਹੈਗਾ, ਸੁਨਹਿਰੀ ਫਸਲਾਂ 'ਚ। ਤੇ ਕੋਠੇ ਮੂਹਰੇ ਖੜਾ ਗੁਰਫਤਿਹ ਸਿੰਘ, ਗੁਰਫਤਿਹ ਰਾਜੀ ਆ। ਅਮਰੂਦ ਵਧੀਆ ਹੋ ਗਿਆ ਨਾ ਆਪਣਾ ਵੀ, ਇਹ ਹੁਣ ਬਹੁਤ ਵੱਧ ਗਿਆ, ਬਾਹਲਾ ਛੇਤੀ ਵਧਿਆ ਹੁਣ, ਤੇ ਪਹਿਲਾਂ ਵਧਣ ਚ ਨਹੀਂ ਆਉਂਦਾ ਸੀ। ਉਹ ਵੀ ਵਾਹਵਾ ਹੋ ਗਿਆ ਔਲੇ ਦਾ।
ਓਏ ਮੀਂਹ ਪੈਂਦਾ ਸੀ ਤਾਂ ਹੀ ਨਹੀਂ ਵੱਧਦਾ ਸੀ, ਹੁਣ ਵਧਣ ਲੱਗਿਆ ਹੈ।
ਤੇ ਇੱਕ ਆਹ ਅਮਰੂਦ ਸੀ, ਇਹ ਵੀ ਵਧਣ ਲੱਗੇ ਹੁਣ, ਮੀਂਹਾਂ ਜਿਹਾਂ ਤੋਂ ਬਾਅਦ ਹੋਏ ਨੇ ਜੀ।
ਹੌਲੀ ਹੌਲੀ ਚੱਲ ਬੋਝ ਕੇ।
ਜਾ।
ਕੋਈ ਨਹੀਂ, ਐ ਨਹੀਂ ਡਿੱਗਦਾ। ਇਹ ਚ ਕਿਹੜਾ ਪਾਣੀ ਹੈ ਹਨਾ। ਖੜ ਜਾ ਖੜ ਜਾ, ਮੋਟਰਸਾਈਕਲ ਤਾਂ ਡਿੱਗ ਪਊਗਾ।
ਹਣ ਟੇਢਾ ਨੀ ਕਰ।
ਖੜ ਜਾ ਖੜ ਜਾ।